ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Babbu Ghuman। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਟਰੱਕ ਡਰਾਈਵਰਾਂ ਦੀਆਂ ਵੀਡੀਓ ਪਾਉਂਦੇ ਆ ਤੇ ਅੱਜ ਕੱਲ੍ਹ ਟਰੱਕ ਡਰਾਈਵਰਾਂ ਦੀਆਂ ਵੀਡੀਓ ਬਹੁਤ ਚੱਲ ਰਹੀਆਂ ਨੇ, ਵੱਡੇ ਲੈਵਲ ਤੇ ਪੋਡਕਾਸਟ ਚੈਨਲਾਂ ਤੇ ਚੱਲਦੇ ਨੇ। ਤਾਂ ਜਦੋਂ ਕਿਸੇ ਟਰੱਕ ਡਰਾਈਵਰ ਭਰਾ ਦੇ ਉੱਤੇ ਕੋਈ ਮੁਸੀਬਤ ਆਉਂਦੀ ਹੈ ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਉਹਦੇ ਨਾਲ ਖੜੀਏ। ਤਾਂ ਇਹ ਸਾਡੇ ਨਾਲ ਬਾਈ ਅੰਗਰੇਜ਼ ਸਿੰਘ ਨੇ ਜੀ, ਤਰਨਤਾਰਨ ਸਾਹਿਬ ਤੋਂ, ਜ਼ਿਲ੍ਹਾ ਤਰਨਤਾਰਨ, ਪਿੰਡ ਇਹਨਾਂ ਦਾ ਹੈਗਾ ਜੀ ਸੋਹਲ, ਤਹਿਸੀਲ ਵੀ ਤਰਨਤਾਰਨ ਸਾਹਿਬ ਹੈ। ਇੱਕ ਇਹਨਾਂ ਬੇਟਾ, ਇਹ ਬੇਟਾ ਜੀ ਬਾਈ ਸਾਲ ਦਾ, ਜਿਹਦੀਆਂ ਕਿ ਕਿਡਨੀਆਂ ਦੋਵੇਂ ਡੈਮੇਜ ਹੋ ਚੁੱਕੀਆਂ ਨੇ। ਕੋਈ ਨਸ਼ਾ ਨਹੀਂ ਕਰਦਾ, ਹਜੇ ਹੁਣ ਬਾਰ੍ਹਵੀਂ ਕਲਾਸ ਪਾਸ ਕਰਕੇ ਹਟਿਆ ਸੀਗਾ। ਬੜਾ ਹੋਣਹਾਰ ਬੱਚਾ, ਮੈਂ ਦੇਖਿਆ ਵੀਡੀਓ ਕਾਲ ਤੇ। ਮੇਰੀ ਸਾਰੀ ਸੰਗਤ ਨੂੰ ਇੱਕ ਬੇਨਤੀ ਹੈ ਜੀ ਵੀ ਇੱਕ ਟਰੱਕ ਡਰਾਈਵਰ ਵਿਚਾਰਾ ਵੀ ਮਸਾਂ ਆਪਦੀ ਘਰ ਦੀ ਰੋਟੀ ਵੀ ਚਲਾ ਸਕਦਾ, ਹੋਰ ਉਹ ਕੁਝ ਨਹੀਂ ਕਰ ਸਕਦਾ। ਵੀਹ ਬਾਈ ਲੱਖ ਰੁਪਏ ਦਾ ਕਹਿੰਦੇ ਵੀ ਸਾਨੂੰ ਡਾਕਟਰਾਂ ਦੱਸਿਆ ਵੀ ਆਪਰੇਸ਼ਨ ਹੋਣਾ, ਕਿਡਨੀ ਟ੍ਰਾਂਸਫਰ ਹੋਣੀ ਹੈ। ਇਹ ਦਿਨ ਰਾਤ ਵਿਚਾਰਾ ਬੰਦਾ ਵੀ ਇੰਨਾ ਵਿਯੋਗ ਦੇ ਵਿੱਚ ਹੈ, ਵੀ ਬੇਟੇ ਦੇ ਦੁੱਖ ਦੇ ਵਿੱਚ ਹੈ। ਸੰਗਤ ਨੂੰ ਇੱਕ ਬੇਨਤੀ ਹੈ ਜੀ, ਅੱਜ ਤੱਕ ਕਿਸੇ ਤੋਂ ਕੁਝ ਮੰਗਿਆ ਨਹੀਂ ਜੀ ਹੈਗਾ। ਅੱਜ ਮੈਂ ਹੱਥ ਬੰਨ੍ਹ ਕੇ ਸਾਰਿਆਂ ਮੂਹਰੇ ਅਪੀਲ ਕਰਦਾ ਵੀ ਬਾਈ ਦੀ ਜ਼ਰੂਰ ਹੈਲਪ ਕੀਤੀ ਜਾਵੇ, ਚਾਹੇ ਪੰਜ ਸੌ ਦੀ ਕਰਨੇ ਵਾਲੇ ਪੰਜ ਸੌ ਕਰੇ, ਕੋਈ ਹਜ਼ਾਰ, ਦੋ ਹਜ਼ਾਰ, ਜਿੰਨੀ ਕੋਈ ਕਰ ਸਕਦਾ ਆਪਣੀ ਸਮਰੱਥਾ ਦੇ ਅਨੁਸਾਰ। ਬਾਕੀ ਬਾਈ ਤੋਂ ਆਪਾਂ ਪੁੱਛਦੇ ਹਾਂ ਵੀ ਕੀ ਦੁੱਖ ਤਕਲੀਫ ਹੈ। ਜਿੰਨੇ ਸਾਡੇ ਭਰਾ ਖੜੇ ਨੇ ਜੀ, ਆਹ ਪੰਜ ਹਜ਼ਾਰ ਰੁਪਏ ਅਸੀਂ ਬਾਈ ਨੂੰ ਇਕੱਠਾ ਕਰਕੇ ਦੇ ਰਹੇ ਹਾਂ ਜੀ। ਬਾਕੀ ਜਿੰਨੇ ਸਾਡੇ ਭਰਾ ਨੇ ਜ਼ਰੂਰ ਕਰਨ ਜੀ, ਸਾਰਿਆਂ ਨੂੰ ਬੇਨਤੀ ਹੈ। ਬਾਕੀ ਆਪਾਂ ਇਹਨਾਂ ਦਾ ਸਕੈਨਰ, ਇਹਨਾਂ ਦਾ ਅਕਾਊਂਟ ਨੰਬਰ ਤੇ ਇਹਨਾਂ ਦਾ ਫੋਨ ਨੰਬਰ, ਐਡਰੈਸ ਤੁਹਾਡੇ ਕੋਲ ਆ ਗਿਆ, ਕੋਈ ਬੰਦਾ ਜਾ ਕੇ ਕਨਫਰਮ ਕਰ ਸਕਦਾ, ਬਾਈ ਦੇ ਨਾਲ ਗੱਲ ਕਰ ਸਕਦਾ ਜੀ। ਕੋਈ ਇੱਕ ਪਰਸੈਂਟ ਵੀ ਕੋਈ ਝੂਠ ਹੋਵੇ ਤਾਂ ਆਪਾਂ ਦੇਣਦਾਰ ਹੋਵਾਂਗੇ ਜੀ। ਪਰ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਬੱਚੇ ਦੀ ਜਾਨ ਬਚਾਉਣ ਦੇ ਵਿੱਚ ਸਾਡੀ ਜ਼ਰੂਰ ਹੈਲਪ ਕੀਤੀ ਜਾਵੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਖਾਲਸਾ ਵਾਹਿਗੁਰੂ।
ਦੱਸੋ ਮੁੰਡੇ- ਆਪਣੇ ਬੇਟੇ ਨੂੰ ਕੀ ਪ੍ਰੋਬਲਮ ਹੈ?
ਬਾਈ ਸਾਲ ਦਾ ਲੜਕਾ ਜੀ, ਐਰਕ ਪਿਛਲੇ ਸਾਲ ਉਹਨੇ ਸਕੂਲੋਂ ਬਾਰ੍ਹਵੀਂ ਕੀਤੀ, ਭਰਤੀ ਭੁਰਤੀ ਵੇਂਦਾ, ਜਿੰਮ ਜੁਮ ਜਾਂਦਾ ਸੀਗਾ ਤੇ ਪਿੰਡੋਂ ਦਵਾਈ ਖਾਣ ਕਰਕੇ ਦੇਸੀ ਅਹ, ਅਹ, ਪੇਂਡੂ ਡਾਕਟਰਾਂ ਦੀ ਦਵਾਈ ਦੇ ਨਾਲ ਹੀ ਗੁ- ਗੁਰਦਿਆਂ ਦੇ ਵਿੱਚ ਨੁਕਸ ਪੈ ਗਿਆ।
ਜੀ। ਕੋਈ ਸਾਈਡ ਇਫੈਕਟ ਹੋ ਗਿਆ।
ਹਾਂਜੀ, ਤੇ ਗੁਰਦੇ ਦੋਵੇਂ ਖਤਮ ਹੋ ਗਏ ਆ।
ਜੀ ਜੀ।
ਤੇ ਕੋਈ ਡਾਕਟਰ ਕੋਈ ਆਂਦਾ ਪੱਚੀ ਲੱਖ ਲੱਗਣਾ, ਕੋਈ ਆਂਦਾ ਵੀਹ ਲੱਗਣਾ, ਸਾਨੂੰ ਤੇ ਇੰਨੀ ਜਾਣਕਾਰੀ ਵੀ ਨਹੀਂ ਗੀ।
ਜੀ ਜੀ।
ਤੇ ਰੋਟੀ ਪਾਣੀ ਚੱਲਦਾ, ਸਾਨੂੰ ਕੋਈ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਬੱਚੇ ਦਾ ਇਲਾਜ ਚਾਹੀਦਾ, ਕਿਸੇ ਤਰ੍ਹਾਂ ਹੋ ਜੇ। ਚਲੋ ਥੋੜੀ ਸੱਜਣ ਵੀਰਾਂ ਗਾੜੀ ਬੇਨਤੀ ਹੈ ਵੀ ਹੈਲਪ ਕਰੋ।
ਜੀ ਜੀ। ਇੱਕ ਇੱਕ ਹੋਰ ਗੱਲ ਹੈ, ਦੇਖੋ ਕਿਸੇ ਛੋਟੇ ਡਾਕਟਰ ਤੋਂ ਦਵਾਈ ਨਾ ਲਿਆ ਕਰੋ। ਆਪਾਂ ਸੌ ਪੰਜਾਹ ਦਾ ਲਾਲਚ ਕਰ ਲੈਂਦੇ ਹਾਂ, ਹੁਣ ਸੌ ਪੰਜਾਹ ਦੇ ਲਾਲਚ ਬਦਲੇ ਦੇਖੋ ਵੀ ਕਿੱਡਾ ਵੱਡਾ ਇੱਕ ਬੱਚਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਚਲੋ ਮਹਾਰਾਜ ਕਿਰਪਾ ਕਰੇ, ਕੋਈ ਭਰਾ ਸਾਡਾ ਬੌੜੇਗਾ, ਪ੍ਰਮਾਤਮਾ ਜ਼ਰੂਰ ਕਰੇਗਾ। ਪਰ ਗੱਲ ਇਹ ਹੈ ਜੀ, ਗਾਂਹ ਨੂੰ ਵੀ ਧਿਆਨ ਰੱਖਿਆ ਕਰੋ। ਜੇ ਕਿਸੇ ਉੱਤੇ ਮੁਸੀਬਤ ਆਉਂਦੀ ਹੈ, ਸਾਡੇ ਲੱਖਾਂ 'ਚ ਡਰਾਈਵਰ ਨੇ ਇੰਡੀਆ ਦੇ ਵਿੱਚ, ਜੇ ਇੱਕ ਇੱਕ ਰੁਪਈਆ ਵੀ ਪਾਉਣ ਤਾਂ ਵੀ ਦੇਖ ਲਓ ਵੀ ਕਿੰਨੇ ਲੱਖ ਕਿੰਨੇ ਪੈਸੇ ਹੋ ਸਕਦੇ ਨੇ।
ਕਿੰਨੇ ਪੈਸੇ ਹੋ ਜਾਂਦੇ। ਬਸ ਹਾਂ, ਇੱਕ ਦਿਨ ਦਾ ਕੰਮ ਹੀ ਆ।
ਠੀਕ ਹੈ ਜੀ, ਪੰਜਾਬੀ ਭਰਾ ਹੀ ਸਾਡੇ ਕਰਨ ਤਾਂ ਵੀ ਹੋ ਸਕਦੇ ਨੇ। ਬਾਕੀ ਆ ਬਾਪੂ ਹੋਟਲ ਵਾਲਾ, ਇਹਨਾਂ ਨੇ ਵੀ ਹੈਲਪ ਕੀਤੀ, ਆਪਾਂ ਵੀ ਸਾਰੇ ਭਰਾਵਾਂ ਨੇ ਕਰਕੇ ਆ ਬਾਈ ਨੂੰ ਪੰਜ ਹਜ਼ਾਰ ਰੁਪਏ ਦਿੱਤਾ ਜੀ। ਠੀਕ ਹੈ, ਤੇ ਬਾਕੀ ਸਾਡੇ ਭਰਾ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜੇ ਬਾਈ ਦੀ ਹੈਲਪ ਜ਼ਰੂਰ ਕਰਿਓ ਵੀ ਬਸ ਪੰਜ ਚਾਰ ਦਿਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਾਡਾ ਸੋਹਲ ਹੈ ਜੀ, ਜ਼ਿਲ੍ਹਾ ਤਰਨਤਾਰਨ। ਮੇਰਾ ਨਾਮ ਬਲਜੀਤ ਕੌਰ ਹੈ ਤੇ ਇਹ ਸਾਡਾ ਬੱਚਾ ਹੈ ਜੀ, ਕਾਫੀ ਸਮੇਂ ਤੋਂ ਠੀਕ ਨਹੀਂ। ਇਹਦੀਆਂ ਦੋਵੇਂ ਕਿਡਨੀਆਂ ਖਰਾਬ ਹੋਈਆਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਠੀਕ ਹੋ ਜਾਵੇ। ਸਾਡੀ ਵੱਧ ਤੋਂ ਵੱਧ ਹੈਲਪ ਕਰੋ।